ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਭਿੰਦੇ ਕੋਲ ਪਹੁੰਚ ਚੁੱਕੇ ਆ, ਪਿੰਡ ਧਵਾਣ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਦੇਖੋ ਅੱਜ ਵੀ ਬਾਈਆਂ ਕੋਲ ਛੇ ਸੱਤ ਲੈ ਕੇ ਪਸ਼ੂ ਸੇਲ ਆ, ਠੀਕ ਹੈ, ਨਾਲੇ ਸਾਰੀਆਂ ਤਾਜ਼ੀਆਂ। ਤੇ ਬਾਕੀ ਭਿੰਦੇ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੋ?
ਮੇਰਾ ਮੇਰਾ ਹੋਰ ਸੁਣਾਓ ਜੀ।
ਵਧੀਆ ਜੀ। ਸਾਰੇ ਵੀਰਾਂ ਨੂੰ Sandeep dairy farm ਤੇ ਵੇਖਣ ਵਾਲਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਹੋਰ ਭਿੰਦੇ ਜੀ?
ਵਧੀਆ ਭਾਜੀ ਸਾਹਿਬ, ਮਿਹਰ ਦਾਤੇ ਦੀ, ਗੁਰੂ ਰਾਮਦਾਸ ਦੀ ਚੜ੍ਹਦੀ ਕਲਾ।
ਆਜੋ, ਮੇਰਾ ਹੀ ਚਾਹੀਦੀ ਹੈ।
ਹਾਂਜੀ, ਦਾਤੇ ਦੀ ਬੜੀ ਮਿਹਰ ਵਾ।
ਅੱਜ ਅੱਜ ਫਿਰ ਬੱਲੂ ਜੀ
ਬੱਲੂ ਭਾਜੀ ਅੱਜ ਗਿਆ ਜੋ ਆਪਣੇ ਰਿਸ਼ਤੇਦਾਰਾਂ ਕੋ ਵਾਂਡੇ ਤੇ ਕਾਂਡਾ ਫੋਨ, ਕਹਿੰਦਾ ਮੈਨੂੰ ਟਾਈਮ ਲੱਗ ਜਾਣਾ।
ਠੀਕ ਆ, ਚਲੋ ਰਿਸ਼ਤੇ ਜ਼ਰੂਰੀ ਆ।
ਮੈਂ ਚੱਲ ਕੋਈ ਨਾ, ਵਾਧਾ ਘਾਟਾ ਇਦਾਂ ਹੀ ਆ।
ਹੂੰ ਹੂੰ ਨਹੀਂ ਨਹੀਂ, ਚਲੋ ਇਹ ਜਾਣਾ ਹੀ ਪੈਂਦਾ ਜੀ।
ਹਾਂਜੀ, ਹੋਰ ਤੁਸੀਂ ਸੁਣਾਓ ਭਾਜੀ? ਜਿੱਥੇ ਕਿਤੇ ਆਉਣਾ ਜਾਣਾ ਉੱਥੇ ਪੈਣਾ ਹੀ ਆ।
ਬਿਲ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਹੋਰ ਸੁਣਾਓ, ਠੀਕ ਠਾਕ ਜੀ?
ਮੇਰਾ ਅੱਜ ਕਿੰਨੀਆਂ ਭੇਜੇ ਜੀ ਫਿਰ?
ਚਲੋ ਮਿਹਰ ਚਾਹੀਦੀ ਭਾਜੀ। ਮਈਆਂ ਤਾਂ ਆਪਣੇ ਕੋਲ ਹੈਗੀਆਂ ਜੋ ਅੱਜ ਛੇ ਆ, ਗਾਈਆਂ ਸੀ ਦੋ ਕੁ, ਤੇ ਇੱਕ ਗਾਂ ਸੂਈ ਵੇਗੀ ਸਵੇਰੇ।
ਹਾਂਜੀ, ਇਹ ਉਧਰੋਂ ਆਈਆਂ ਕਿ ਨਹੀਂ?
ਨਹੀਂ ਭਾਜੀ, ਉਧਰੋਂ ਝੋਟੀਆਂ ਆਪਾਂ ਪਰਸੋਂ ਲਿਆਂਦੀਆਂ ਸੀ ਤੇ ਪਰਸੋਂ ਵੀਡੀਓ ਪਾਉਣੀ ਸੀ ਤੇ ਪਾਈ ਨਹੀਂ, ਨਿੱਕੇ ਨਿੱਕੇ ਸਿੰਗ ਦੀਆਂ, ਸਾਰੇ ਵੀਰਾਂ ਨੂੰ ਪਤਾ ਉਹ ਝੋਟੀਆਂ ਆਪਣੀਆਂ ਪਰਸੋਂ ਵੇਗੀਆਂ, ਸੇਲ ਹੋ ਗਈਆਂ।
ਹੂੰ ਠੀਕ ਆ, ਠੀਕ ਆ।
ਪਰ ਭਾਜੀ ਝੋਟੀਆਂ ਉਧਰ ਨੂੰ ਕੱਟਣਗੀਆਂ।
ਅੱਛਾ,
ਹਾਂ, ਉਧਰ ਨੂੰ ਕੱਟਣਗੀਆਂ ਝੋਟੀਆਂ, ਅੱਜ ਵੀ ਬਾਹਲੀਆਂ ਚੰਗੀਆਂ। ਤੇ ਹਾਂਜੀ, ਇੱਕ ਆਪਣਾ ਨਾ ਐਡਰੈਸ ਹੈਗਾ ਜੋ ਪਿੰਡ ਹੈਗਾ ਜੋ ਆਪਣਾ ਧਵਾਣ, ਤੇ ਜ਼ਿਲ੍ਹਾ ਹੈਗਾ ਗੁਰਦਾਸਪੁਰ, ਸ਼ਹਿਰ ਲਾਗੇ ਨੇੜੇ ਬਟਾਲਾ ਪੈਂਦਾ ਵਾ, ਤੇ ਡੇਰਾ ਰੋਡ ਤੇ ਕਿਲਾ ਲਾਲ ਸਿੰਘ ਅੱਡਾ ਪੈਂਦਾ ਵਾ, ਤੇ ਬਿਜਲੀ ਵਾਲ ਤੇ ਧਵਾਣ ਪਿੰਡ ਜੋ, ਤੇ ਇਧਰੋਂ ਫਤਿਹਗੜ੍ਹ ਚੂੜੀਆਂ ਰੋਡ ਤੇ ਅਲੀਵਾਲ ਮੇਨ।
ਛੇ ਹਨਾ, ਚਲੋ ਪਹਿਲੇ ਬੋਲੋ,
ਬੜੇ ਨਾ ਵੀਰ ਕਹਿ ਦਿੰਦੇ ਤੁਸੀਂ ਕਈ ਐਡਰੈਸ ਐਂਡ ਤੇ ਜਾ ਕੇ ਦੱਸਦੇ ਜੋ, ਧਵਾਣ ਪਿੰਡ ਜੋ, ਧਵਾਣ ਦਮੋਦਰ।
ਚਲੋ ਬੋਲੋ ਇਹਦੇ ਬਾਰੇ।
ਹਾਂਜੀ,
ਨੀਲੀ।
ਰਾਵੀ ਆ ਭਾਜੀ, ਪਾਕਿਸਤਾਨ ਬਾਰਡਰ ਏਰੀਆ ਦੀ ਤੁਸੀਂ ਤੋਂ ਮੈਂ ਲਿਆਂਦੀ ਆਪਣੇ ਇਲਾਕੇ ਤੋਂ।
ਹਾਂ, ਅੱਛਾ, ਅੱਜ ਅੱਜ ਹੈ, ਠੀਕ ਆ।
ਹਾਂਜੀ, ਰਾਤੀ ਆਈ ਆ।
ਵਾਹ ਜੀ ਵਾਹ,
ਥਣ ਦੀ ਵੇਖੋ ਕੁਆਲਿਟੀ ਭਾਜੀ।
ਚੰਗੀ ਮੈਂ ਭਾਈ।
ਭਾਜੀ ਮੈਂ ਆ ਕਿ ਜਿਹਨੂੰ ਮੈਂ ਕਹਿੰਦੇ ਆ, ਤਾਜੀ ਸੂਈ ਹੋਊਗੀ ਭਾਜੀ।
ਹਾਂ, ਲੈ ਸ਼ੰਭੂ, ਥਾਂ ਤੋਂ ਬਾਹਰ ਕਰਾ ਦੇ।
ਵੇਖੋ ਭਾਜੀ
ਤੇ ਪਿੰਡਾ ਜੀ ਕਿੰਨਾ ਬੋਲਾ ਲਾਈਏ, ਦੁੱਧ ਲਾਈਏ?
ਦੁੱਧ ਭਾਜੀ ਇਹਦੇ ਥੱਲੇ ਅੱਜ ਛੇਵਾਂ ਦਿਨ ਸੂਈ ਨੂੰ ਹੋ ਗਿਆ ਜੋ।
ਹਾਂ,
ਦੁੱਧ ਜੋ ਮਹੀਂ ਦੇ ਥੱਲੇ ਠੰਡਾ ਕਰਕੇ ਕੋਈ ਆਪਣੇ ਘਰੋਂ ਕੰਡਾ ਲੈਵੇ, ਲੀਟਰ ਲੈਵੇ, ਇਸ ਟਾਈਮ ਨੈਟ ਚੌਦਾਂ ਕਿਲੋ।
ਚੌਦਾਂ ਕਿਲੋ।
ਪਰ ਮੈਂ ਇੱਕ ਗੱਲ ਦੱਸੂਗਾ, ਮੈਂ ਦੱਸੂ ਬਾਰਾਂ ਕਿਲੋ।
ਹਾਂ
ਮੈਂ ਲਾਮਾ ਕਿਸੇ ਕੋ ਕਿਸੇ ਡੰਗਰ ਦਾ ਨਹੀਂ ਲੈਣਾ।
ਬਿਲਕੁਲ।
ਜਿਹੜਾ ਮੇਰੇ ਘਰੋਂ ਲੈ ਗਿਆ ਉਹ ਮੇਰੀ ਸੱਠ ਹਜ਼ਾਰ ਦੀ ਗਾਂ ਸਵੇਰ ਦੀ ਖਰਾਬ ਹੋ ਗਈ ਆ।
ਅੱਛਾ।
ਹਾਂਜੀ, ਇੱਕ ਮੇਰੀ ਵੇਗੀ ਆ, ਇੱਕ ਗਾਂ ਸਾਰੀ ਦੀ ਸਾਰੀ ਬੇਕਾਰ ਹੋ ਗਈ ਆ। ਭਾਜੀ ਵਪਾਰ ਵਾ, ਸਾਰੀਆਂ ਚੀਜ਼ਾਂ ਵਾ, ਲਾਮਾ ਇਹਨਾਂ ਦਾ ਕੀ ਲਾਮਾ ਦਵਾਂਗੇ ਕਿਸੇ ਨੂੰ, ਹਨਾ?
ਹੂੰ ਬਿਲਕੁਲ। ਨਹੀਂ ਨਹੀਂ, ਕੋਈ ਲਾ ਕੋਈ ਲਾ ਮੈਂ
ਬਾਰਾਂ ਕਿਲੋ ਦੀ ਭਾਜੀ ਗਰੰਟੀ ਹੋਊਗੀ। ਇੱਕ ਮੇਰੀ ਇਹਨਾਂ ਦੀ ਗਰੰਟੀ ਇਹ ਹੋਏਗੀ ਕਿ ਇਸ ਮਹੀਂ ਮੇਰੀ ਦੇ ਥਣ 'ਚ ਭੂਰ ਕੋਈ ਛੱਟਾ ਕੋਈ ਵਾਧ ਘਾਟ ਹੋਵੇ, ਇਹ ਮੇਰੀ ਫੁੱਲ ਗਰੰਟੀ ਹੋਏਗੀ।
ਹੂੰ ਹੂੰ ਚਲੋ ਬਸ ਠੀਕ।
ਕਿਉਂ ਕਈ ਮਈਆਂ ਜਾ ਕੇ ਇੱਕ ਦੋ ਦਿਨ ਜੀ ਲਾਉਂਦੀਆਂ, ਇੱਥੋਂ ਭੌਈ ਜਾਂਦੀਆਂ ਭੌਈ ਜਾਂਦੀਆਂ, ਹਨਾ?
ਹੂੰ
ਬਾਕੀ ਕੋਈ ਥਣਾਂ 'ਚ ਗਰੰਟੀ ਮੇਰੀ ਫੁੱਲ, ਭੂਰ ਛੱਟੇ ਦੀ ਮੇਰੀ। ਹਾਂ, ਕੋਈ ਇਹ ਨਾ ਕਹੇ ਮਈਆਂ ਨੂੰ ਟਾਈਮ ਜ਼ਬਰਦਸਤ ਲਾਇਆ। ਸਿਰਫ ਮੈਂ ਮਈਆਂ ਤਾਂ ਪਸਮਾਨਦੀਆਂ ਵਾਂ ਕਿ ਹਰ ਇੱਕ ਵੀਰ ਨੂੰ ਪਤਾ ਲੱਗ ਜਾਂਦਾ ਵੀ ਮਹੀਂ ਦਾ ਪਸਮਿਆ ਇੰਨਾ ਥਣ ਬਣਦਾ, ਉਦਾਂ ਪਤਾ ਨਹੀਂ ਲੱਗਦਾ।
ਬਿਲਕੁਲ। ਹੂੰ ਬਿਲਕੁਲ ਬਿਲਕੁਲ। ਖੋਲੋ, ਲੈ ਖੋਲੋ ਜੀ, ਚਲੋ ਜੀ
ਨਿਸ਼ਾਨਾ ਮਹੀਂ ਖੋਲ, ਇਹਨੂੰ ਇਹਨੂੰ ਖੋਲ।
ਇਹਨੂੰ ਖੋਲੋ ਭਾਈ।
ਭਾਜੀ ਦੁੱਧ ਮਹੀਂ ਦੇ ਥੱਲੇ ਵੱਧ ਵਾ, ਅਸੀਂ ਦੁੱਧ ਮਹੀਂ ਦਾ ਘੱਟ ਦੱਸਿਆ ਵਾ।
ਹਾਂਜੀ,
ਦੁੱਧ ਮਹੀਂ ਨੇ ਅਠਾਰਾਂ ਕਿਲੋ ਭਾਜੀ, ਅਠਾਰਾਂ ਕਿਲੋ ਦੀ ਗਰੰਟੀ ਤੇ ਆਈ ਆ, ਅਠਾਰਾਂ ਕਿਲੋ ਦੀ ਗਰੰਟੀ ਤੇ।
ਆ ਤੇ ਵੱਡੀ ਝੋਟੀ ਪੂਰੀ ਜਾਨ। ਹਾਂਜੀ, ਅੱਛਾ, ਵੱਡੀ ਝੋਟੀ ਹੈ ਜੀ ਪੂਰੀ।
ਇੱਧਰ ਆ ਜੀ, ਅਠਾਰਾਂ ਕਿਲੋ ਦੀ ਭਾਜੀ ਗਰੰਟੀ ਤੇ ਆਈ ਮੈਂ।
ਠੀਕ ਹੈ ਭੱਜੇ, ਮੈਂ ਮੈਂ ਵੀ ਚੰਗੀ ਆ।
ਜਾਣ ਦੇਗਾ ਲੰਮੀ ਐਨ ਕੱਢ ਲਾ ਬਾਹਰ ਨੂੰ, ਹੋਰ ਚੰਗੀ ਤਰ੍ਹਾਂ ਵਿਖਾ ਭਾਜੀ। ਮੈਂ ਆ ਕੇ ਰਾਜਾ ਮਹੀਂ ਆ ਐਡੀ ਐਡੀ ਸਾਰੀ ਮੈਂ ਥੋੜਾ ਲੱਭਦੀ ਆ, ਪੈਸੇ ਲਾ ਕੇ ਚੀਜ਼ਾਂ ਆਉਂਦੀਆਂ, ਠੀਕ ਹੈ ਨਾ?
ਇਹ ਆ ਗਿਆ
ਵੇਖੋ ਮੈਂ ਵੇਖੋ ਭਾਜੀ, ਮੈਂ
ਹਾਂ, ਨਹੀਂ ਠੀਕ ਆ, ਨਹੀਂ ਠੀਕ ਆ ਭਿੰਦਾ ਜੀ। ਬੱਚਾ ਕੱਟੀ ਆ ਗਈ।
ਕਟਾ ਭਾਜੀ ਬਹੁਤ ਪਲਿਆ ਜ਼ਬਰਦਸਤ, ਮੈਂ ਤਾਂ ਬੱਚੇ ਨਾਲੋਂ ਨਾਲ ਹੀ ਆਪਾਂ ਵਿਖਾ ਲੈਣੇ।
ਆ ਜਾਓ ਸਾਹਮਣੇ, ਧੁੱਪ ਬੜੀ ਤੇਜ਼ ਆ।
ਲੈ ਲੈ ਭਾਜੀ, ਐਡੀਆਂ ਐਡੀਆਂ ਮਈਆਂ ਝੋਟੀਆਂ ਦੁੱਧ ਨਾ ਦਿੱਤਾ ਤੇ ਕਿਹਨੇ ਦੇਣਾ?
ਨਹੀਂ ਮੈਂ ਨਹੀਂ, ਇਹਦਾ ਗੱਲ ਸਹੀ ਹੈ ਬਿਲਕੁਲ।
ਠੀਕ ਹੈ ਨਾ ਭਾਜੀ? ਕੋਈ ਭੂਰ, ਕੋਈ ਛਟਾ, ਕੋਈ ਵਾਧ ਘਾਟ ਹੋਵੇ, ਉਹਦੀ ਆਪਦੀ ਗਾਰੰਟੀ ਹੋਏਗੀ ਮੇਰੀ ਫੁੱਲ। ਵੇਖੋ ਮੈਂ ਦਾ ਵਜਨ, ਚੰਗੀ ਚੀਜ਼ ਦੇ ਭਾਜੀ ਰੁਪਈਏ ਲਾਉਣੇ ਪੈਣੇ ਆ, ਠੀਕ ਆ ਨਾ?
ਲਾਣੇ ਬਈ।
ਤੇ ਦੁੱਧ ਮੈਂ ਦੇ ਦੇ ਸਤਾਰਾਂ ਕਿਲੋ, ਅਠਾਰਾਂ ਕਿਲੋ, ਗੰਦ ਡੈਬੀ ਮਹੀਂ ਮਾਰ।
ਹੂੰ
ਹੁਣੇ ਮੈਂ ਚਲੋ ਧੋਤੀਆਂ ਧਾਤੀਆਂ ਸਾਫ਼ ਕੀਤੀਆਂ ਵਾ, ਸੋਹਣੀਆਂ ਲੱਗਦੀਆਂ ਵਾ। ਚੋਣ ਦੋ ਦੀ ਮੋਟਰ ਹੋਊਗੀ, ਚੋਣ ਨਹੀਂ ਆਪਾਂ ਮਾੜੀ ਲੈਂਦੇ ਮਹੀਂ ਦੀ, ਕੋਈ ਭੂਰ ਛੱਟੇ ਵਾਲੀ ਮੱਝ ਨਾ ਹੋਏਗੀ। ਮੁੱਲ ਕਰਾਉਣ ਨੂੰ ਭਾਵੇਂ ਤਾਂ ਡੂਢ ਲੱਖ ਰੁਪਈਆ ਕਰੀ ਜਾਈਏ, ਤੇ ਸਾਡੇ ਕੋਲ ਤੇ ਡੇਢ ਹੀ ਮੰਗਿਆ ਸੀ ਬੰਦਿਆਂ। ਆਪਾਂ ਜੱਸ ਨੂੰ ਮਹੀਂ ਦੇਣ ਵਾਲੀ ਗੱਲ ਕਰਨੀ ਆ, ਇੱਕ ਵੀਹ ਦੀ ਦੇਣੀ।
ਇੱਕ ਵੀਹ ਦੀ।
ਹਾਂਜੀ, ਛੋਟ ਛੋਟ ਕਰਾਂਗੇ ਉੱਥੇ, ਮਾਨਤਾਨ ਕਰਾਂਗੇ।
ਚਲੋ ਛੋੜ ਕਰ ਦੋਗੇ? ਚਲੋ ਲਓ ਜੀ, ਸ਼ੰਭੂ ਆ ਵੀ ਦਿਖਾ ਕਰਾ ਦੇ।
ਇਹ ਮਹੀਂ ਪਰਸੋਂ ਰਾਤ ਦੀ ਸੂਈ ਆ।
ਵਾਹ, ਚਲੋ ਵੇਖ ਥਾਣਾ। ਤੇ ਭਾਜੀ ਕਿੰਨਾ ਫਿਰ ਬੋਲਾ?
ਬੋਲਾ ਭਾਜੀ ਮਹੀਂ ਦੇ ਥੱਲੇ ਦਸ ਕਿਲੋ ਆ, ਤਾਜ਼ਾ ਨਾੜੂ ਤੇ ਬੱਚਾ ਵਾ, ਆ ਬੱਚਾ ਖੋਲ ਕੇ ਦਿਖਾਣਾ।
ਖੋਲੋ ਕਰਾ ਦੇ। ਲਓ ਜੀ, ਵੱਡੀ ਮੈਂ ਵੀ ਪੂਰੀ ਜ਼ਬਰਦਸਤ ਆ।
ਹਾਂਜੀ, ਵੱਡੀ ਮਹੀਂ ਭਾਜੀ। ਦੁੱਧ ਭਾਜੀ ਜੇ ਐਡੀ ਇਹੋ ਜਿਹੀ ਮਹੀਂ ਨੇ ਉਹਨਾਂ ਚਵਾਇਆ ਤੇ ਕਿਹਨੇ ਚਵਾਉਣਾ?
ਬਿਲਕੁਲ ਜੀ।
ਤੇਰਾਂ ਚੌਦਾਂ ਕਿਲੋ ਦੁੱਧ ਕੀ ਜਾਂਦਾ ਵਾ, ਪਰ ਟਾਈਮ ਲੈਂਦੀਆਂ ਮਹੀਆਂ ਦੁੱਧ ਚਵਾਉਂਦੀਆਂ।
ਟਾਈਮ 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 ਲੈਂਦੇ ਆ।
ਜੇ ਕੋਈ ਆਖੇ ਵੀ ਮਹੀਂ ਸੂੰਦੀ ਦੁੱਧ ਚਵਾ ਦੇ, ਉਹ ਗੱਲ ਗਲਤ ਵਾ। ਲੰਮੀ ਤੋਰ ਲਾ ਉਹਨੂੰ ਮੋਟਰਸਾਈਕਲ ਨੂੰ।
ਲੰਮੀ ਲੰਮੀ ਤੋਂ ਇਹ ਪੂਰੀ ਵੱਡੀ ਹੈ, ਪੂਰੀ ਜ਼ਬਰਦਸਤ ਆ।
ਵੇਖੋ ਭਾਜੀ, ਵੱਡੀ ਮਹੀਂ ਆ, ਵੇਖੋ ਵੇਖੋ ਮੈਂ ਹਾਂਜੀ ਹੈ ਕਿ ਨਹੀਂ?
ਦੇਖ ਲਓ, ਕਿੰਨਾ ਕੀ ਹੋ ਕਿੰਨਾ ਸਹੀ।
ਕੌਣ ਵਾ?
ਚਲੋ ਹੂੰ ਹੂੰ
ਆਹ ਵੇਖ ਲਓ, ਤੁਸੀਂ ਕੀਤਾ ਵਾ ਕੀਤਾ ਹੀ ਨਹੀਂ ਜਦੋਂ ਭਾਜੀ ਪੂਰੀ ਚੋਣ ਜ਼ਬਰਦਸਤ ਆ, ਤਾਜ਼ਾ ਬੱਚਾ, ਪਰਸੋਂ ਰਾਤ ਦੀ ਮਹੀਂ ਸੂਈ ਆ, ਕੋਈ ਭੂਰ ਛਟਾ ਨਹੀਂ ਭਾਜੀ, ਇਹਦਾ ਕੱਟਾ ਜੋ, ਕੋਈ ਭੂਰ ਛਟਾ ਨਹੀਂ ਮੈਂ ਦੇ ਵਿੱਚ ਹੈਗਾ।
ਠੀਕ ਆ। ਹਾਂ, ਕੱਟਾ। ਠੀਕ ਆ।
ਤੇ ਦੁੱਧ ਭਾਜੀ ਜਿੱਥੋਂ ਲਈ ਆ, ਉਹ ਤੇ ਕਹਿੰਦੇ ਮੈਂ ਪੰਦਰਾਂ ਕਿਲੋ ਦਿੰਦੀ ਆ, ਆਪਣੇ ਏਰੀਏ ਚੋਂ ਮੈਂ ਲਈ ਆ।
ਹਾਂ,
ਹੁਣ ਵੇਖੋ ਪੰਦਰਾਂ ਦਿੰਦੀ ਆ ਕਿ ਬਾਰਾਂ ਦਿੰਦੀ ਆ ਕਿ ਅਠਾਰਾਂ ਤੇ ਰਹਿੰਦੀ ਆ, ਸਮੇਟ ਇਹਦੇ ਗਾੜੀ ਸੇਵਾ ਤੇ ਹਨਾ।
ਬਿਲ- ਬਿਲਕੁਲ ਜੀ।
ਥੋੜੀ ਜਿਹੀ ਨਾ ਆਪਣੇ ਘਰ ਇਹ ਪ੍ਰੋਬਲਮ ਇੱਕ ਥੋੜੀ ਜਿਹੀ ਹੈਗੀ ਆ ਵੀ ਅਸੀਂ ਪਾਉਂਦੇ ਆ ਨਿਰੀ ਤੂੜੀ, ਤੇ ਮਈਆਂ ਆਣ ਕੇ ਨਾ ਤੂੜੀ ਖੁਸ਼ ਹੋ ਕੇ ਖਾਂਦੀਆਂ ਨਹੀਂ ਗੀਆਂ।
ਹੂੰ ਹੂੰ
ਤੇ ਮਹੀਂ ਦਾ ਭਾਜੀ ਮੁੱਲ ਭਾਵੇਂ ਇੱਕ ਵੀਹ ਕਰਾਈ ਜਾਈਏ, ਜੋ ਮਰਜ਼ੀ ਕਰੀ ਜਾਈਏ, ਦੇਣ ਵਾਲੇ ਮੁੱਲ ਕਰਨੇ ਆਪਾਂ ਅਠਾਸੀ ਹਜ਼ਾਰ ਦੀ ਹੈ, ਅਠਾਸੀ ਹਜ਼ਾਰ ਦੀ ਮਹੀਂ ਦੇ ਦਾਂਗੇ।
ਬਿਲਕੁਲ। ਨਹੀਂ ਠੀਕ ਆ। ਜੈ ਜੈ ਜੀ ਆ, ਜੈ ਚੱਲਣ ਦੋ।
ਹਾਂਜੀ, ਵੇਖੋ ਝੋਟੀ ਭਾਜੀ, ਕਿਉਂ ਜੇ ਦੂਜਾ ਹਰਿਆਣਾ ਹਰਿਆਣਾ ਕਰਦੀਆਂ ਕਿ ਨਹੀਂ, ਹੁਣ ਇਹ ਵੇਖਿਓ ਤੁਸੀਂ ਆਪ।
ਪਹਿਲਾ ਸੂਆ ਨਹੀਂ ਕਰ ਕਰ।
ਖੋਲ ਵੀ ਨਿਸ਼ਾਨੇ ਨੂੰ।
ਦੁੱਧ ਕਿੰਨਾ?
ਕੱਟਾ ਦਸ ਕਿਲੋ ਠੰਡਾ ਕਰਕੇ।
ਦਸ ਕਿਲੋ ਠੰਡਾ ਦੁੱਧ।
ਹਾਂ, ਕੋਈ ਭੂਰ ਛਟਾ ਨਹੀਂ, ਰੂੰ ਵਰਗੀਆਂ ਫਿਰ ਮਈਆਂ ਪੋਲੀਆਂ ਹੋਣਗੀਆਂ, ਜਨਾਨੀਆਂ ਦੇ ਚੋਣ ਵਾਲੀਆਂ ਇੰਨੀਆਂ ਇੰਨੀਆਂ ਮਈਆਂ ਪੋਲੀਆਂ, ਕੋਈ ਗੱਲ ਨਹੀਂ ਕਰਨ ਵਾਲੀ।
ਹਾਂਜੀ, ਠੀਕ ਆ। ਲਓ ਜੀ, ਬੰਦਾ ਮੈਂ ਨਵਾਂ ਲੱਗਦਾ ਆਪਣਾ।
ਨਹੀਂ ਨਹੀਂ, ਆਪਣੇ ਉਦਾਂ ਹੀ ਮੁੰਡਾ ਗੁਆਂਢੀ, ਇਹਨੂੰ ਮੈਂ ਕਿਹਾ ਮਈਆਂ ਖੋਲ ਦੇ, ਬੰਦਾ ਨਹੀਂ ਆਪਣੇ ਕੋਲ ਹੈਗਾ ਕੋਈ।
ਅੱਛਾ, ਠੀਕ ਹੈ। ਲਓ ਜੀ, ਹਾਂ, ਲਓ ਜੀ, ਬਿਲਕੁਲ ਨਹੀਂ ਚਾਹੀਦਾ ਵੀ ਇਹੀ ਹੈ।
ਅਸੀਂ ਆਪ ਹੀ ਕਰਦੇ ਭਾਜੀ ਕੰਮ। ਦੇਖੋ ਭਾਜੀ ਲੇਵਾ ਝੋਟੀ ਦਾ ਭਾਜੀ, ਹਰਿਆਣਾ ਮਾਲਵਾ ਇਹਨਾਂ ਨੂੰ ਇੱਕ ਦੇਸੀ ਥੋੜਾ ਮਈਆਂ ਹੈਗੀਆਂ, ਵੇਖੋ ਲੇਵਾ
ਹੂੰ ਨਾ ਠੀਕ ਆ ਫਿਰ। ਪਰ ਜਾਂਦੀਆਂ ਪਰ ਚੀਜ਼ਾਂ ਤੇ ਨਹੀਂ ਫਿਰ ਹੈਗੀਆਂ।
ਬੜੀਆਂ ਬੜੀਆਂ ਭਾਜੀ ਮਈਆਂ ਦੇ ਇਹ ਭਾਜੀ ਚਵਾਈਆਂ ਲੱਗੀਆਂ ਮਈਆਂ ਨੂੰ ਗੱਲਾਂ ਗਾਂ ਦੀਆਂ।
ਹੂੰ
ਇਹ ਆ ਵੀ ਥੋੜਾ ਜਿਹਾ ਨਾ ਮੈਨੂੰ ਇੱਕ ਵੀਰ ਆਂਦਾ ਵੀ ਮਈਆਂ ਪਸਮਾ ਦਿਆ ਕਰੋ, ਥਣਾਂ ਦਾ ਪਤਾ ਲੱਗ ਜਾਂਦਾ ਵਾ ਕਿ ਮੈਂ ਤਾਂ ਥਣ ਕਿੱਡਾ ਕੁ ਲੰਮਾ ਵਾ ਤੇ ਕਿੰਨਾ ਕੁ ਕਰਦੀ ਆ।
ਆ ਚਲੋ ਕੋਈ ਗੱਲ ਨੀ, ਕੋਈ ਆ ਚਲੋ ਆਂਦੇ ਮਤਲਬ ਸਮਾਨ ਦਾ ਕਿ ਨੇੜੇ ਆ ਗਏ ਆ।
ਹਾਂਜੀ, ਸੋਹਣੀ ਲੱਗਦੀ ਆ ਮਈ ਭਾਜੀ।
ਹਾਂਜੀ ਬੋਲੋ।
ਮੁੱਲ ਇਹਦਾ ਭਾਵੇਂ ਲੱਖ ਰੁਪਈਆ ਕਰੀ ਜਾਈਏ, ਉਧਰੋਂ ਮਈ ਜਾ ਕੇ ਲਿਆਂਦੀ ਹੁੰਦੀ ਤੇ ਉਹ ਸਾਨੂੰ ਉਥੋਂ ਪਚਾਨਵੇਂ ਨੱਬੇ ਦੀ ਮਿਲਣੀ ਸੀ, ਤੇ ਫਿਰ ਆਪਾਂ ਇੱਕ ਦਸ ਦੀ ਪਾਉਣੀ ਸੀ, ਪਚਾਸੀ ਹਜ਼ਾਰ ਦੀ, ਪਚਾਸੀ ਦੀ ਛੋਟ ਕਰਾਂਗੇ।
ਹਾਂ ਹਾਂ ਠੀਕ ਆ, ਚੱਲਣ ਦੋ, ਛੋੜ ਪੂਰੀ।
ਹਾਂਜੀ,
ਚਲੋ ਇਹ ਵੀ ਦੂਜਾ ਸੂਆ,
ਦੂਜਾ ਸੂਆ ਝੋਟੀ ਭਾਜੀ, ਖੋਲ ਦਿਖਾਣੇ ਨੂੰ, ਠੰਡਾ ਕਰਕੇ ਦਸ ਕਿਲੋ ਦੁੱਧ ਤਿਆਰ ਹੋਊ, ਪਰ ਚੋਣ ਭਾਜੀ ਗੱਲਾਂ ਗਾਂ ਦੀਆਂ ਹੋਊ।
ਇਹ ਵੀ ਖੋਲੋ ਬਾਈ ਜੀ। ਠੀਕ ਆ। ਅੱਛਾ ਲਓ
ਹਾਂ, ਭੂਰ ਛੱਟਾ ਮਤਲਬ ਕੋਈ ਨਹੀਂ, ਦੋ ਕਿਲੋ ਤੋਂ ਵੱਧ ਗਾੜੀ ਹੋਊ ਕੱਟੀ ਦੀ।
ਬਸ ਠੀਕ ਆ।
ਦੋ ਟਾਈਮ ਕੋਈ ਚੋ ਕੇ ਠੰਡਾ ਕਰਕੇ ਦੁੱਧ ਲੈ ਜੇ, ਦਸ ਕਿਲੋ ਤੋਂ ਪਾਰ ਹੀ ਹੋਊਗਾ, ਦਸ ਕਿਲੋ ਠੰਡਾ ਕਰਕੇ ਲੈ ਜੇ ਕੋਈ,
ਹਾਂ ਚਲੋ ਚਲੋ ਲਓ ਜੀ, ਵੇਖੋ ਭਾਈ ਪੂਰੇ ਕੱਦ ਕਾਠ ਵਾਲੀ ਝੋਟੀ ਵੱਡੀ।
ਦੋ ਕਿਲੋ ਗਾੜੀ ਹੋਊ ਝੋਟੀ ਦੀ। ਦੋ ਟਾਈਮ ਕੋਈ ਆਣ ਕੇ ਇਹਨੂੰ ਮਹੀਂ ਨੂੰ ਚੋ ਕੇ ਤਸੱਲੀ ਕਰਕੇ ਖੜੇ।
ਹੂੰ ਹੂੰ ਹਾਂ
ਝੋਟੀ ਦਾ ਸਿੰਗ ਵੇਖੋ ਤੇ ਬਰੀਕ ਵੇਖੋ ਝੋਟੀ ਭਾਜੀ। ਕੀ ਆ ਹਰਿਆਣਾ ਤੋਂ ਹੋ ਰਹੇ, ਹਰਿਆਣੇ ਤੋਂ ਘੱਟ ਥੋੜਾ ਮਾਲ ਮਿਲਣਾ ਤੋਂ।
ਨਾ
ਹਾਂਜੀ, ਹੈ ਹੀ ਉਧਰ ਦੀਆਂ ਨੇ। ਚਲੋ
ਠੀਕ ਆ,
ਹਾਂਜੀ, ਪਰਸੋਂ ਆਪਣੇ ਕੋਲ ਬੜੀਆਂ ਬੜੀਆਂ ਜ਼ਬਰਦਸਤ ਝੋਟੀਆਂ ਸੀ ਤੇ ਵੇਖੂ ਜਾਂਦਾ ਭਾਜੀ ਮਾਲ ਫਿਰ ਇਦਾਂ ਹੀ ਅੱਡਾ ਭਾਜੀ ਮਾਲ ਫਿਰ ਗਾਹਕ ਆਉਣਾ ਹੁੰਦਾ ਵਾ ਤੇ ਫਿਰ ਮੋੜਿਆ ਨਹੀਂ ਜਾਂਦਾ।
ਆ ਜਾਓ ਜੀ। ਆ ਵੇਖ ਜਾਂਦੇ ਬਾਈ ਜੀ, ਫਿਰ ਦਰਵਾਜ਼ਾ ਦਾ ਫਿਰ ਇਹੀ ਚੱਕਰ ਆ। ਪੁਰਾਣੇ ਅੱਡੇ ਕਿਹੜਾ, ਇਹ ਨਵੇਂ ਅੱਡੇ ਥੋੜਾ।
ਹਾਂਜੀ,
ਕਿੰਨਾ ਟਾਈਮ ਹੋ ਗਿਆ? ਆਪਾਂ ਚਾਰ ਪੰਜ ਸਾਲ ਆਪਣੇ ਹੋ ਗਏ ਵੀਡੀਓ ਬਣਾਉਂਦੇ ਆ।
ਹਾਂ, ਉਹਦਾ ਸੋਲਾਂ ਸਾਲ ਹੋ ਗਏ ਮੈਨੂੰ ਭਾਜੀ।
ਤੇ ਹੁਣ ਤੁਹਾਨੂੰ ਸੋਲਾਂ ਸਾਲ ਹੋ ਗਏ ਕੰਮ ਕਰਦੇ ਨੂੰ।
ਹਾਂਜੀ, ਸੋਲਾਂ ਸਾਲ ਹੋ ਗਏ ਆ, ਫਿਰ ਗਾਹਕ ਤੇ ਭਾਜੀ ਆਉਣਾ ਹੀ ਆਉਣਾ।
ਹਾਂਜੀ,
ਭਾਜੀ ਆ ਗੱਡੀ ਦੇ ਇੱਕ ਲੱਖ ਪੰਜ ਹਜ਼ਾਰ ਰੁਪਈਆ ਮੁੱਲ ਕਰਦੀ ਹੈ ਤੇ ਜਾਇਜ਼ ਵਾ, ਪਰ ਇਹ ਵੀ ਪਚਾਸੀ ਦੀ।
ਪਚਾਸੀ ਹਜ਼ਾਰ ਦੀ,
ਹਾਂਜੀ, ਪਚਾਸੀ ਛੋਟ ਕਰਾਂਗੇ, ਜਿੰਨੀ ਕਹੋਗੇ ਛੋਟ ਕਰਾਂਗੇ ਮਾਂ।
ਤਿੰਨ ਬਿਆਸੀ ਦੀ ਆਣ ਦੋ।
ਚਲੋ ਠੀਕ ਆ ਵੀਰ, ਕਿਹੜੀ ਗੱਲ ਹੈ।
ਚਲੋ ਠੀਕ ਆ।
ਪਿਓਰ ਨੀਲੀ ਰਾਵੀ ਦੀ ਭਾਜੀ ਕੱਟੀ ਜੋ, ਪਿਓਰ ਨਿਸ਼ਾਨੀਆਂ ਪੂਰੀਆਂ ਜੋ, ਅੱਜ ਗੰਦ ਤੇ ਚੱਲਣ ਡਿਆ ਵੀ ਇਹ ਵੀ।
ਹਾਂ ਹਾਂ ਅੱਛਾ ਜੀ।
ਹਾਂ, ਉਹ ਤਾਜ਼ੀਆਂ ਮਈਆਂ ਨੇ, ਦੁੱਧ ਹੌਲੀ ਹੌਲੀ ਵੱਧਦੀਆਂ, ਟਾਈਮ ਲੈਂਦੀਆਂ।
ਹਾਂ
ਵੇਖੋ ਝੋਟੀ ਦੀ ਕੁਆਲਿਟੀ ਨੀਲੀ ਦੀ ਹੈ, ਥਣ ਥੁਣ ਵੇਖ ਲਓ।
ਨੀਲੀ ਕਿੰਨਾ?
ਦੁੱਧ ਭਾਜੀ ਨੌ ਕਿਲੋ ਦਾ, ਅੱਠ ਕਿਲੋ ਕੋਈ ਕਰਕੇ ਲੈ ਜੇ।
ਨੌ ਕਿਲੋ, ਬਿਲਕੁਲ ਤਾਜ਼ੇ ਬੱਚੇ ਆ ਜੀ, ਤਾਜ਼ੇ ਆ।
ਹਾਂ, ਤਾਂ ਤਾਜ਼ੀ ਬੱਚੇ ਤਾਜ਼ੇ, ਝੋਟੀ ਦਾ ਬੱਚਾ ਗਾੜੀ ਪਤਾ। ਕੱਦ ਵੇਖੋ ਝੋਟੀ ਦਾ ਤੇ ਬਰੀਕੀ ਵੇਖੋ। ਭਾਈ ਨਾ ਹਾਂ, ਇਹਨਾਂ ਦੀ ਪਤਾ ਨਾ ਆਪ ਨਹੀਂ ਲੱਗਦਾ ਨਾ ਭਾਜੀ, ਫਿਰ ਮੈਂ ਸੋਹਣੀ ਲੱਗਦੀ ਨਹੀਂ ਸਿੰਘ ਚਮਕਿਆ।
ਹਾਂ ਠੀਕ ਹੈ, ਠੀਕ।
ਹਾਂਜੀ, ਇਹ ਪੱਕਾ ਇਹਨਾਂ ਲਈ।
ਹਾਂਜੀ
ਵੇਖ ਲਓ ਭਾਜੀ ਝੋਟੀ ਕਿੱਡੀ ਚੰਗੀ ਆ, ਝੋਟੀ ਤੇ ਹੈਗੀ ਇੱਕ ਦਸ ਦੀ।
ਠੀਕ ਹੈ। ਹਾਂ
ਜਦੋਂ ਲਿਆਂਦੀਆਂ ਵਾ ਭਾਅ ਨਾ ਮਿਲੀਆਂ ਤੇ ਭਾਅ ਨਾ ਹੀ ਪਾਉਣੀਆਂ। ਵੇਖ ਲਓ ਜਾਇਜ਼ ਰੇਟ ਵਾ, ਮਈ ਮਈ ਦਾ ਰੇਟ ਲੱਗਣਾ ਵਾ।
ਜੈ ਜੀ ਭਿੰਦਰ, ਜੈ ਜੀ।
ਚੱਲ ਵੀਰ ਗੱਲ ਇੱਕ ਹੀ, ਤੂੰ ਵੇਚ ਦੇ ਜਿਹਨੇ ਦੀ।
ਨਹੀਂ ਆਪੇ ਨਹੀਂ ਨਾ
ਨਹੀਂ ਤੂੰ ਵੇਚ ਨਾ, ਅੱਜ ਤੁਸੀਂ ਦੋਵੇਂ ਭਰਾ ਵੇਚੋ ਮਈ। ਆਪਣੀ ਪੂਰੀ ਮੰਨੋ ਤਨੋ ਮੁੱਲ ਲਾ ਦੀ ਝੋਟੀ ਦਾ ਵੀ ਭਿੰਦਿਆ ਇੰਨੇ ਰੁਪਈਆਂ ਦੀ।
ਨਹੀਂ ਨਹੀਂ ਆਪੇ
ਮੈਂ ਫਿਰ ਨੱਬੇ ਹਜ਼ਾਰ ਦੀ ਵੇਚਣੀ, ਫਿਰ ਅੱਸੀ ਹਜ਼ਾਰ ਦੀ ਦੇ ਦਾਂਗੇ।
ਪਚਾਸੀ ਹਜ਼ਾਰ ਦੀ।
ਠੀਕ ਆ,
ਮੈਂ ਪਚਾਸੀ ਹਜ਼ਾਰ ਕਹਿਣ ਲੱਗਿਆ, ਮੈਂ ਕਹਿੰਦਾ ਠੀਕ ਹੈ, ਅੱਸੀ ਹਜ਼ਾਰ ਠੀਕ ਆ, ਚੱਲਣ ਦੋ ਅੱਸੀ ਹਜ਼ਾਰ ਤੋਂ।
ਠੀਕ, ਅੱਸੀ ਹਜ਼ਾਰ ਦੀ ਦੇ ਦਾਂਗੇ। ਭਾਜੀ ਮੈਨੂੰ ਮਈ ਮੁਈ ਦਾ ਤੇ ਨਹੀਂ ਜੋ ਪਤਾ, ਇੱਧਰ ਆ ਫਿਰ ਕੱਟੀ ਆ ਕੱਟੀ ਵੇਖਿਓ, ਡਾਇਮੰਡ ਫੀਸ ਭੈਣ ਚੋ ਬਾਹਰ ਲਿਆਉਣਾ ਕੱਢ ਕੇ।
ਹਾਂ ਪਰ ਕੱਟ ਬੱਚਾ ਆਵੇ ਕੱਟਾ, ਬੱਲੇ ਬੱਲੇ ਬੱਲੇ।
ਵੇਖੋ ਭਾਜੀ
ਸਿਮਾ ਫੋਟੋ ਖਿੱਚਿਆ ਕੱਟੀ ਦੀ, ਐ ਖਿੱਚ।
ਹੈਗੀ ਕਿ ਨਹੀਂ ਭਾਜੀ? ਆ ਵੇਖੋ ਲੱਤਾਂ ਨੂੰ।
ਨਹੀਂ ਬੱਚਾ ਹੀ ਬੜਾ ਸੋਹਣਾ ਆਇਆ ਨਾ, ਬੱਚਾ ਹੀ ਬੜਾ।
ਹਾਂਜੀ, ਬਾਹਲੀ ਚੰਗੀ ਭਾਜੀ, ਤੇ ਮਹੀਂ ਤੋਂ ਵੀ ਬੜਾ ਹੀ ਦੁੱਧ, ਦਸ ਕਿਲੋ ਹੁਣ ਠੰਡਾ ਦੁੱਧ ਮਹੀਂ ਥੱਲੇ।
ਹੂੰ ਹਾਂਜੀ ਤੋਰੋ ਲੈ ਵੀ।
ਲੇਵਾ ਵੇਖੋ ਮਹੀਂ ਦਾ ਭਾਜੀ, ਹੋਰ ਦੇਖੋ ਭਾਜੀ ਲੇਵਾ ਦੁੱਧ ਭਾਜੀ ਦਸ ਕਿਲੋ ਹੋਣਾ ਹੈਗਾ ਪੱਕਾ, ਦਸ ਕਿਲੋ ਖੁੱਲਾ ਡੁੱਲਾ।
ਕਿੰਨਾ ਪੱਕਾ ਹੀ? ਲੋ ਜੀ, ਪੱਕਾ ਹੀ ਦੁੱਧ ਆ, ਖੁੱਲਾ ਡੁੱਲਾ।
ਉਥੋਂ ਅਸੀਂ ਜ਼ਿਆਦਾ ਬਾਰਾਂ ਕਰਕੇ ਲਿਆਂਦੀ ਜੋ ਦਸ ਕਿਲੋ ਖੁੱਲਾ ਦੁੱਧ।
ਹਾਂਜੀ,
ਲੇਵਾ ਵੇਖੋ ਮੈਂ ਦਾ
ਬਸ ਠੀਕ ਆ, ਆਂ ਦੋ।
ਤੇ ਚਵਾਈ ਬਹੁਤੀ ਗਾਂ ਦੀ ਗੱਲ।
ਨਹੀਂ ਠੀਕ ਆ, ਨਹੀਂ ਪਿੰਡੇ ਲਾਸਟ ਪੀਸ ਹੀ ਆ।
ਹਾਂਜੀ, ਅੱਜ ਇਹ ਆ ਗਾਂ ਇੱਕ ਨਹੀਂ ਪਾਉਣੀ ਸੀ ਤੇ ਚਲੋ ਕੰਮ ਉੱਠ ਹੋ ਗਿਆ, ਨਹੀਂ ਪਾਉਣੀ।
ਚਲੋ ਬੋਲੋ ਹੁਣ Last piece.
ਮੱਝ ਵੇਖ ਲਓ ਕਿੱਡੀ ਇਹ ਵੀ, ਪੂਰਾ ਦਸ ਕਿਲੋ ਮਹੀਂ ਥੱਲੇ ਦੁੱਧ ਵਾ, ਭੂਰ ਛਟਾ ਕੋਈ ਨਹੀਂ।
ਠੀਕ ਆ।
ਬੱਚਾ ਵੇਖ ਲਓ ਕਿੱਡਾ ਚੰਗਾ ਜੋ। ਉਹ ਬੰਦੇ ਕਹਿੰਦੇ ਮੱਝ ਰਹਿਣ ਦੇ, ਲੈ ਜਾ ਤੂੰ ਗੱਡੀ ਰਹਿਣ ਦੇ ਪੰਜ ਹਜ਼ਾਰ ਦੀ। ਮੈਂ ਭਰਾ ਮੱਝ ਹੀ ਮਿਲਣੀ ਤੇ ਅਸੀਂ ਕੀ ਕਰਨੀ ਮਹੀਂ ਖੜ ਕੇ।
ਨਹੀਂ ਨਹੀਂ।
ਉਹਦਾ ਕਾਪੀ ਮਹੀਂ ਐਸੀ ਆ ਤੇ ਬੱਚਾ ਇਹਦਾ ਉਹ ਵੇਖ ਲਓ ਉਲਟ ਹੈ, ਉਹ ਮਹੀਂ ਇਹਦਾ ਤੇ ਉਹਦਾ ਚੱਲ ਬੱਚਾ ਇੱਧਰ ਆਉਣਾ ਇਹਦਾ ਉਹਨੂੰ ਹੋ ਗਿਆ।
ਹੂੰ ਹਾਂ, ਬੱਚਾ ਉਧਰ ਆਣਾ ਚਾਹੀਦਾ ਜੀ।
ਚਲੋ ਐਵੇਂ ਹੀ ਆ ਭਾਜੀ, ਕੁਦਰਤ ਦਾ ਭਾਣਾ ਹਨਾ। ਬੱਚਾ ਬਹੁਤ ਚੰਗਾ ਵਾ। ਮੱਝ ਦੇ ਦਾਂਗੇ ਪਝੱਤਰ ਹਜ਼ਾਰ ਦੀ, ਦਸ ਕਿਲੋ ਦੁੱਧ ਠੰਡਾ ਕਰਕੇ।
ਸੱਤਰ ਹਜ਼ਾਰ ਦੀ,
ਹੈ ਸੱਤਰ ਦੀ ਦੇ ਦਈਏ, ਚਲ ਹੋਰ ਘੱਟ ਦੇ ਦਾਂਗੇ ਦੋ ਹਜ਼ਾਰ।
ਅਠਾਹਠ ਹਜ਼ਾਰ ਦੀ, ਚੱਲਣ ਦੋ।
ਹਾਂ, ਪੈਂਹਠ ਦੀ ਜੈਸਨ ਹੋਈ ਆ, ਪੈਂਹਠ ਦੀ।
ਯੈਸ ਨੂੰ ਪੈਂਹਠ ਹਜ਼ਾਰ ਦੀ। ਹੁਣ ਵੇਲੇ ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਪੀਸ ਆ।
ਛੇ
ਹੁਣ ਰੇਟ ਵੇਖ ਲਓ ਬਾਈ ਦਾ, ਠੀਕ ਹੈ ਨਾ? ਕਹਿਣ ਨੂੰ ਹਰੇਕ ਇੱਕ ਕਮੈਂਟ ਵਿੱਚ ਕਹਿ ਦਿੰਦੇ ਮੇਰੇ ਮੇਰੇ, ਪਰ ਭਾਈ ਵੇਖੋ, ਰੇਟ ਵੀ ਵੇਖਿਆ ਕਰੋ ਤੇ ਚੀਜ਼ਾਂ ਵੀ ਵੇਖਿਆ ਕਰੋ।
ਚੀਜ਼ਾਂ ਵੇਖੋ ਭਾਜੀ, ਮੈਂ ਮੈਂ ਦਾ ਰੇਟ ਲੱਗਣਾ ਝੋਟੀਆਂ ਦਾ, ਕਿਸ ਮਹੀਂ ਦਾ ਕੀ ਇਹਨਾਂ ਦਾ ਰੇਟ ਪਾਉਂਦੇ ਆ।
ਹਾਂ, ਬਸ ਬਸ, ਹਾਂ ਠੀਕ ਆ ਨਾ।
ਨਿਸ਼ਾਨਾ ਮਹੀਂ ਕੱਢ ਕੇ ਤੋਰੇ ਕਰਾਂ ਬਾਹਰ।
ਹਾਂ, ਤੋਰ ਲਓ, ਤੋਰ ਲਓ।
ਵੇਖੋ ਮੈਂ ਇਹਨੂੰ ਲੇਵਾ ਭਾਜੀ ਕੀ ਆਂਦਾ ਇਹਨੂੰ ਇਹੋ ਜੀ ਮੈਨੂੰ ਤੇਰਾਂ ਚੌਦਾਂ ਕਿਲੋ ਦੁੱਧ।
ਨਾ ਬਾਈ ਜੀ,
ਪੈਸੇ ਲਾਏ ਆ ਭਾਜੀ, ਅਕਸਰ ਸਾਨੂੰ ਬੜੇ ਫੋਨ ਕਰਦੇ ਵੀਰ, ਤੁਸੀਂ ਵੀਡੀਓ ਪਾਉਂਦੇ ਆ, ਸਾਡੇ ਕੋਲ ਮਹੀਆਂ ਆ ਗਈਆਂ ਲਿਆਈ ਦੀਆਂ ਜਾ ਕੇ।
ਹਾਂ ਆ, ਚਲੋ ਫਾਇਦਾ ਹੀ ਆ ਵੀ ਜੀ।
ਬਿਲਕੁਲ ਬਿਲਕੁਲ। ਕੋਈ ਕਹਿੰਦਾ ਮੈਂ ਨੀਲੀ ਦੀ ਲੈਣਾ ਭਾਜੀ, ਸਾਨੂੰ ਵੀ ਜਿੱਦਾਂ ਨਹੀਂ ਮਿਲੇ ਆਪਾਂ ਨਹੀਂ ਲੈਂਦੇ ਮਹੀਂ।
ਆ ਵੇਖੋ, ਵੱਡੀ ਮੈਂ ਆ ਪੂਰੀ। ਨਹੀਂ ਨਹੀਂ, ਬਹੁਤ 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 ਡਬਲ ਡਬਲ ਮੈਂ ਹਾਂ।
ਮੈਂ ਮਿਲੇ ਤੇ ਸਹੀ। ਵੇਖੋ ਭਾਜੀ, ਮੈਂ ਅੰਗਲੋਂ ਖੁੰਜੀ ਮੈਂ ਵੇਖੋ ਮਹੀਂ ਬੜੀ ਭਾਜੀ ਇਲਾਕੇ ਦੀ ਚੰਗੀ ਮਹੀਂ, ਬੱਚਾ ਮੈਂ ਆਪਣੇ ਤੇ ਖੜਿਆ ਬਹੁਤ ਜ਼ਿਆਦਾ ਚੰਗਾ ਭਾਜੀ। ਹਾਂਜੀ ਹਾਂਜੀ, ਵੇਖੋ ਮੈਂ ਭਾਜੀ
ਆ ਕੇ ਮੇਰੀ
ਅੱਖ ਭਾਜੀ ਫਿਰ ਮਹੀਂ ਠੰਡੀ ਬੜੀ ਆ, ਪਿਓਰ ਮਹੀਂ ਬਾਰਡਰ ਏਰੀਏ ਦੀ ਮਹੀਂ ਆ ਭਾਜੀ, ਦੁੱਧ ਵਾਲੀ ਮਹੀਂ ਆ।
ਹੂੰ ਬਾਰਡਰ ਦੀ।
ਜੇ ਇਹੋ ਜਿਹੀ ਮਹੀਆਂ ਨੇ ਦੁੱਧ ਨਾ ਕੱਢਿਆ ਤੇ ਕਿਹਨੇ ਕੱਢਣਾ?
ਚਲੋ ਬਾਕੀ ਤੇ ਬਾਈ ਜੀ ਇੱਥੇ ਆਓ, ਤਸੱਲੀ ਕਰੋ, ਕੋਈ ਕਿਸੇ ਲੰਬਾ ਦੇਣ ਦੀ ਲੋੜ ਨਹੀਂ, ਤੁਸੀਂ ਆ ਤਸੱਲੀ ਕਰਕੇ ਲੈ ਕੇ ਜਾਓ ਬਸ।
ਤਸੱਲੀ ਕਰੋ, ਲੋੜ ਹੀ ਨਹੀਂ ਕਿਸੇ ਨੂੰ। ਤੇ ਕਿ ਮਹੀਂ ਦੇ ਭਾਜੀ ਥਣ ਦੇ ਵਿੱਚ ਸੂਈ ਮਹੀਂ ਤੇ ਨਹੀਂ ਜੋ ਮੈਂ ਭੂਰ ਵਾਲੀ ਲੈਂਦਾ ਤੇ ਗੱਭਣ ਮੈਨੂੰ ਪੈ ਨਾ ਜਾਵੇ।
ਹੂੰ ਬਿਲਕੁਲ।
ਤੇ ਇਹ ਵਪਾਰ ਵਾ, ਕਿਉਂਕਿ ਨਾ ਇਹਨਾਂ ਦੇ ਕੋਈ ਆਖੇ ਵੀ ਭਿੰਦਾ ਬੜਾ ਕਾਰੀਗਰ ਵਾ, ਇਹ ਰੱਬ ਨਾਲ ਭਾਈ ਵਾਲੀ ਆ।
ਹੂੰ ਬਿਲਕੁਲ।
ਤੇ ਆਪਾਂ ਤੇ ਕਿਤੇ ਉਹ ਗਾਂ ਇੱਕ ਆਪਣੀ ਸੱਠ ਪੈਂਹਠ ਹਜ਼ਾਰ ਨੂੰ ਹੱਥ ਲੱਗ ਗਈ ਆ। ਚਲੋ ਕਿਸਮਤ ਸਾਡੀ ਜੇ ਸੈੱਟ ਹੋ ਜਾਏਗੀ ਤੇ ਵੇਚ ਲਾਂਗੇ, ਜੇ ਨਾ ਹੋਏਗੀ ਤੇ ਰੱਬ ਨੂੰ ਕਿਸੇ ਨੂੰ ਲਾਮਾ ਨਹੀਂ ਦੇ ਦੇਣਾ।
ਆ ਕੀ ਕਰੇ ਫਿਰ? ਬਸ ਜੀ, ਬਿਲਕੁਲ,
ਲਈ ਵੀ ਲਾਗੋਂ ਆ, ਆ ਤਿੰਨ ਚਾਰ ਕਿਲੋਮੀਟਰ ਹਟਵੀਂ ਲਈ ਆ, ਉਹਨਾਂ ਨੂੰ ਲਾਮਾ ਥੋੜਾ ਦੇਣ ਜਾਣਾ ਵਾ।
ਬਸ
ਸਾਡੇ ਕਰਮ ਸਾਡੇ ਨਾਲ ਵਾ। ਤੇ ਜਿਹੜਾ ਮੇਰਾ ਵੀਰ ਆਵੇ ਤਸੱਲੀ ਕਰੇ। ਮਈਆਂ ਇੱਥੇ ਇਹੋ ਜਿਹੀਆਂ ਮਿਲਣਗੀਆਂ ਨਿੱਕੇ ਨਿੱਕੇ ਸਿੰਗ ਦੀਆਂ। ਉਧਰੋਂ ਵੀ ਮੇਰੇ ਵੀਰ ਦੋ ਵੀਰ ਸੱਜਣ ਐਸੇ ਆ ਨਾ, ਮੈਂ ਨਹੀਂ ਵੀ ਨਾ ਜਾਂਦਾ ਤੇ ਝੱਟ ਮਈਆਂ ਲੱਦ ਕੇ ਆ ਜਾਂਦਾ।
ਆ ਤਾਂ ਵੀ ਭੇਜ ਦਿੰਦੇ ਭੇਜ।
ਪਰਸੋਂ ਮੈਂ ਗਿਆ ਨਹੀਂ ਹਾਂ, ਝੋਟੀਆਂ ਮਨੇਰੇ ਆ ਗਈਆਂ ਸੀ।
ਹਾਂ ਹਾਂ
ਇੱਕ ਗਈ ਆਪਣੇ ਲਾਗੇ ਫਤਿਹਗੜ੍ਹ ਦੇ ਲਾਗੇ ਹੈਗਾ ਫਤਿਹ ਵਾਲਾ ਪਿੰਡ, ਉੱਥੋਂ ਦੇ ਵੀਰ ਲੈ ਗਏ। ਇੱਕ ਆਪਣਾ ਹੈਗਾ ਵਾ ਕੱਥੂ ਨੰਗਲ ਦੇ ਲਾਗੇ ਪਿੰਡ ਵਾ ਲੁੱਦੜ, ਉੱਥੋਂ ਦੇ ਬੰਦੇ ਲੈ ਗਏ ਝੋਟੀ, ਤੇ ਇੱਕ ਆਪਣੀ ਇੱਥੇ ਝੋਟੀ ਗਈ ਆ ਨੌਸ਼ਹਿਰਾ ਮੱਝਾ ਸਿੰਘ ਦੇ, ਇੱਥੋਂ ਦੇ ਬੰਦੇ ਲੈ ਗਏ।
ਹਾਂ, ਲੁੱਦੜ।
ਆਪਾਂ ਨੂੰ ਜਾਣ ਦੀ ਲੋੜ ਨਹੀਂ, ਝੋਟੀਆਂ ਲੈ ਕੇ ਘਲਾ ਦਿੰਦੇ ਆ, ਪਰ ਆ ਉਹਨਾਂ ਨੂੰ ਵੀ ਪਰਾਂ ਹੀ ਕਰਨ ਡੀਆਂ।
ਨਹੀਂ ਠੀਕ ਹੈ, ਬਿਲਕੁਲ।
ਠੀਕ ਹੈ ਨਾ ਭਾਜੀ? ਵੇਖੋ ਗਾੜੀ ਆਣ ਕੇ ਤਸੱਲੀ ਕਰਕੇ ਆਪਣੇ ਵੱਲੋਂ ਅਸੀਂ ਪੂਰਾ ਜ਼ੋਰ ਲਾ ਕੇ ਚੰਗੇ ਬ੍ਰਾਂਡ ਕੱਢ ਕੇ ਲਿਆਂਦੇ ਆ, ਤੇ ਬੱਚੇ ਸਾਰਿਆਂ ਦੇ ਮੇਰਾ ਵੀਰ ਮਾਰਦੇ ਝਾਤੀ, ਕਿਉਂ ਮੁੜ ਕੇ ਫੇਰ ਨਹੀਂ ਵਿਖਾਲੇ ਜਾਂਦੇ, ਤਾਜ਼ੇ ਬੱਚੇ ਆ।
ਆ ਦਿਖਾ ਦੇ ਤਾਜੇ। ਨਹੀਂ ਨਹੀਂ, ਤਾਜੇ ਤਾਜੇ ਬੱਚੇ ਬਿਲਕੁਲ।
ਤੇ ਇੱਕ ਆ ਮੇਰਾ ਵੀਰ ਨਾ ਕੱਟੀ ਦੇਣੀ ਜੋ ਜਿੱਥੇ ਆ ਗਿਆ, ਉਹ ਡੰਗਰ ਨਹੀਂ ਸਾਂਭੇ ਜਾਂਦੇ, ਇੱਕ ਡੰਗਰ ਹੋਰ ਵੇਚਣਾ ਵਾ। ਕੱਟੀ ਭਾਜੀ ਇਹਦੇ ਥੱਲੇ ਮਹੀਂ ਦੇ ਥੱਲੇ ਹੁਣ ਦੁੱਧ ਤੇਰਾਂ ਬਾਰਾਂ ਤੇਰਾਂ ਕਿਲੋ ਜਿਹਦੀ ਕੱਟੀ ਆ, ਹਜੇ ਮੈਂ ਮਹੀਂ ਥੱਲੇ ਛੱਡਦਾ ਵਾਂ।
ਹੂੰ ਅੱਛਾ, ਇਹਦਾ ਮੁੱਲ
ਮੁੱਲ ਇਹ ਕੱਟੀ ਜੈਸ ਨੂੰ ਦੇਣੀ ਗਿਆਰਾਂ ਹਜ਼ਾਰ ਦੀ, ਹਾਂ ਇਹ ਤੋਂ ਘੱਟ ਨਹੀਂ ਦੇਣੀ, ਦੇ ਦਾਂਗੇ ਜੇ ਕੋਈ ਆਊਗਾ ਤਾਂ।
ਗਿਆਰਾਂ ਹਜ਼ਾਰ ਦੇ। ਚਲੋ ਠੀਕ, ਚਲੋ ਬੋਲੋ ਨੰਬਰ ਜੀ।
ਤੇ ਨੰਬਰ ਹੈਗਾ ਜੋ ਆਪਣਾ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ। ਨਾਮ ਮੇਰਾ ਭਿੰਦਾ ਤੇ ਪਿੰਡ ਧਵਾਣ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ ਤੇ ਦਾਲਮ ਦੇ। ਤੇ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।